ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਵੈਸਾਖ ਮਹੀਨੇ ਦੀ ਆਰੰਭਤਾ ਹੋ ਰਹੀ ਹੈ। ਆਓ ਗੁਰੂ ਮਹਾਰਾਜ ਜੀ ਦਾ ਉਪਦੇਸ਼ ਸਰਵਣ ਕਰੀਏ ਔਰ ਆਪਣਾ ਜੀਵਨ ਬਣਾਈਏ। ਗੁਰੂ ਮਹਾਰਾਜ ਕਹਿੰਦੇ ਹਨ, ਵੈਸਾਖ ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਪੁੱਤਰ ਕਲਤਰ ਨਾ ਸੰਗ ਧਨਾ, ਹਰ ਅਵਿਨਾਸੀ ਓਹ। ਪਲਚ ਪਲਚ ਸਗਲੀ ਮੂਈ, ਝੂਠੈ ਧੰਧੈ ਮੋਹ। ਇਕਸ ਹਰ ਕੈ ਨਾਮ ਬਿਨ, ਇਕਸ ਹਰ ਕੈ ਨਾਮ ਬਿਨ, ਅੱਗੇ ਲਈਐ ਖੋਹ। ਗੁਰੂ ਮਹਾਰਾਜ ਕਹਿੰਦੇ ਹਨ, ਜਿਹੜੀ ਜੀਵ ਰੂਪੀ ਇਸਤਰੀਆਂ ਉਸ ਖਸਮਪਤੀ ਵਾਹਿਗੁਰੂ ਜੀ ਦੇ ਪਿਆਰ ਤੋਂ ਵਾਂਝੀਆਂ ਨੇ, ਉਹਨੂੰ ਭੁੱਲੀਆਂ ਹੋਈਆਂ ਨੇ, ਉਹਨਾਂ ਨੂੰ ਇਸ ਦੁਨੀਆ ਦੇ ਅੰਦਰ ਸੁੱਖ ਨਹੀਂ ਮਿਲਦਾ। ਪਲਚ ਪਲਚ, ਮੁੜ ਮੁੜ ਕੇ ਉਹ ਬੰਧਨਾਂ 'ਚ ਪੈਂਦੀਆਂ ਨੇ, ਮਾਇਆ ਦੇ ਵਿਕਾਰਾਂ ਦੇ ਵਿੱਚ, ਮਾਇਆ ਦੇ ਬੰਧਨਾਂ 'ਚ ਪੈ ਪੈ ਕੇ ਉਹ ਪਰੇਸ਼ਾਨ ਹੁੰਦੀਆਂ ਨੇ। ਪਿਆਰ ਮਿਲਣਾ ਤੇ ਵਾਹਿਗੁਰੂ ਖਸਮ ਤੋਂ ਹੈ, ਲੇਕਿਨ ਦੁਨੀਆ ਤੋਂ ਉਮੀਦ ਲਗਾ ਕੇ ਉਹ ਪਰੇਸ਼ਾਨ ਹੁੰਦੀਆਂ ਨੇ, ਉਹ ਝੁਰਦੀਆਂ ਨੇ। ਔਰ ਇਹ ਵੀ ਨਹੀਂ ਪਤਾ ਕਿ ਜਦੋਂ ਤੱਕ ਅਸੀਂ ਭਲੇ ਲੋਕਾਂ, ਸੰਤ ਜਨਾਂ ਦੀ ਸੰਗਤੀ 'ਚ ਨਹੀਂ ਬੈਠਾਂਗੇ, ਸਾਨੂੰ ਗਿਆਨ ਵੀ ਨਹੀਂ ਮਿਲਣਾ। ਗੁਰੂ ਮਹਾਰਾਜ ਕਹਿੰਦੇ ਨੇ, ਇੱਕ ਨਾਮ ਤੋਂ ਬਿਨਾ ਕੋਈ ਵੀ ਸਹਾਈ ਨਹੀਂ ਹੁੰਦਾ। ਸੋ ਖਸਮਪਤੀ ਦਾ ਨਾਮ ਜਪੋ, ਉਸ ਦੇ ਨਾਮ ਜਪਣ ਦੇ ਵਿੱਚ ਹੀ ਸੁੱਖ ਹੈ ਔਰ ਉਹ ਅੱਗੇ ਵੀ ਸਹਾਈ ਹੋਵੇਗਾ।